ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਜੀ।
ਕੀ ਹੋਇਆ, ਕਿੱਥੇ ਜਾ ਰਹੇ ਸੀ ਤੁਸੀਂ ਜਦੋਂ?
ਮੈਂ ਘਰੋਂ ਬਾਜ਼ਾਰ ਜਾਣਾ ਸੀ ਬੇਕਰੀ 'ਚ ਬਿਸਕਟ ਵਗੈਰਾ ਲੈਣ ਤੇ ਮੇਰੇ ਐਸਡੀਐਮ ਚੌਂਕ 'ਚੋਂ ਮੇਰੇ ਡੋਰ ਫਿਰ ਗਈ। ਡੋਰ ਸੀ ਮੇਰੀ ਧੌਣ 'ਤੇ ਤੇ ਮੈਂ ਆਪਣੇ ਹੱਥ ਨਾਲ ਇਸ ਤਰ੍ਹਾਂ ਤਾਂਹ ਚੱਕੀ ਤੇ ਉਹ ਮੇਰੇ ਸਿਰ 'ਤੇ ਇਸ ਤਰ੍ਹਾਂ ਫਿਰ ਗਈ।
ਤੇ ਹੁਣ ਹੱਥ ਵੀ ਜ਼ਖਮੀ ਹੋਏ ਤੁਹਾਡੇ?
ਹਾਂਜੀ, ਹੱਥ ਤੇ ਉਂਗਲ ਤੇ ਲੱਗੀ ਬਸ, ਤੇ ਇੱਕ ਇੱਥੇ ਮੇਰੇ ਲੱਗੀ ਸਿਰ 'ਤੇ।
ਕਾਹਦਾ ਕੰਮ ਕਰਦੇ ਭਾਈ ਤੁਸੀਂ?
ਮੈਂ ਰਿਲਾਇੰਸ ਪੰਪ 'ਤੇ ਕੰਮ ਕਰਦਾ ਜੀ।
ਇਹ ਕਿੰਨੇ ਵਜੇ ਦੀ ਗੱਲ ਹੈ?
ਇਹ ਹੁਣੀ ਬਸ 2 ਕੁ ਮਿੰਟ ਮੈਂ ਘਰੋਂ ਆਉਂਦਿਆ ਸੀ ਹੁਣੇ ਜੀ ਤੇ ਮੇਰੇ ਡੋਰ ਫਿਰ ਗਈ।
ਡਾਕਟਰ ਸਾਹਿਬ, ਜਿਹੜੇ ਚਾਇਨਾ ਡੋਰ ਦੇ ਦੋ ਪੇਸ਼ੈਂਟ ਆਏ ਸੀ ਜਿਹੜੇ ਐਕਸੀਡੈਂਟਲੀ, ਕੀ ਹੈਗਾ ਜੀ?
ਹਾਂਜੀ, ਦੋ ਪੇਸ਼ੈਂਟ ਆਏ ਆ। ਦੀਕਸ਼ਿਤ 36 ਈਅਰ ਓਲਡ ਮੇਲ ਹੈ, ਉਹ ਡੀਏਵੀ ਸਕੂਲ ਟੀਚਰ ਸੀ। ਉਹਨਾਂ ਦੇ ਥਰੋਟ ਤੇ ਅਰਾਊਂਡ 15 ਸੈਂਟੀਮੀਟਰ ਦਾ ਇਨਸਾਈਜ਼ਡ ਵੂੰਡ ਸੀਗਾ, ਜਿਨ੍ਹਾਂ ਦੇ ਮੈਨੂੰ ਇਦਾਂ ਲੱਗ ਰਿਹਾ ਸੀ ਵੀ ਦੋਨੇ ਥਾਇਰਾਇਡ ਦੀਆਂ ਆਰਟਰੀਜ਼ ਕੱਟ ਹੋ ਗਈਆਂ, ਜਿਸ ਕਰਕੇ ਬਲੀਡਿੰਗ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਨਾਲ ਆ ਰਹੀ ਸੀ। ਪ੍ਰੈਸ਼ਰ ਬੈਂਡ ਪਹਿਲਾਂ ਸੂਚਰਿੰਗ ਕਰਨ ਲੱਗੇ, ਬਟ ਬਲੀਡ ਪ੍ਰੈਸ਼ਰ ਦੇ ਨਾਲ ਹੋ ਕੇ ਪੇਸ਼ੈਂਟ ਦਾ ਹੀਮੋਡਾਇਨਾਮਿਕ ਸਟੇਬਲ ਨਹੀਂ ਰਹਿ ਰਿਹਾ, ਇਸ ਕਰਕੇ ਪ੍ਰੈਸ਼ਰ ਬੈਂਡੇਜ ਕਰਕੇ ਸਾਨੂੰ ਪੇਸ਼ੈਂਟ ਨੂੰ ਅੱਗੇ ਰੈਫਰ ਕਰਨਾ ਪਿਆ। ਦੂਜਾ ਪੇਸ਼ੈਂਟ ਆਕਾਸ਼ ਹੈ, ਉਹ ਥੋੜਾ ਸੇਫ ਹੈ, ਉਹ ਪੈਟਰੋਲ ਪੰਪ ਤੇ ਵਰਕਿੰਗ ਸੀਗਾ।
ਹੁਣ ਇਸ ਠੀਕ ਹੈ ਦੂਜੇ ਪੇਸ਼ੈਂਟ ਦੀ ਜਿਹੜੀ ਕੰਡੀਸ਼ਨ?
ਉਹਦੇ ਇੰਨੀ ਬਲੀਡਿੰਗ ਨਹੀਂ ਸੀ, ਬਟ ਉਹ ਦੂਜਾ ਪੇਸ਼ੈਂਟ ਸਟੇਬਲ ਆ, ਉਹ ਇੱਥੇ ਹੀ ਹੈ। ਪਹਿਲੇ ਦੀ ਹੀਮੋਡਾਇਨਾਮਿਕ ਇੰਨਾ ਸਟੇਬਲ ਨਹੀਂ, ਇਸ ਕਰਕੇ ਉਹਨੂੰ ਬਲੱਡ ਵਗੈਰਾ ਵੀ ਲੱਗਾ ਹੈ, ਬਾਕੀ ਹੋਰ ਫਲੂਇਡ ਵੀ ਲਗਾਏ, ਕੋਲੋਇਡਲ ਵੀ ਲਗਾਏ ਤੇ ਭੇਜਿਆ ਅੱਗੇ ਰੈਫਰ ਕੀਤਾ।
ਜਿਹੜਾ ਅੱਜ ਪੁਲ ਦੇ ਉੱਪਰ ਇੱਕ ਚਾਈਨਾ ਡੋਰ ਦੇ ਨਾਲ ਇੱਕ ਹਾਦਸਾ ਆਇਆ, ਉਹਦੇ ਬਾਰੇ ਕੀ ਜਾਣਕਾਰੀ?
ਇਹ ਜੀ ਇਤਲਾਹ ਮਿਲੀ ਸਾਨੂੰ ਇੱਥੇ ਵੀ ਇੱਥੇ ਮਿਆਣੀ ਰੋਡ ਦੇ ਉੱਤੇ ਇੱਕ ਲੜਕੇ ਦੇ ਉੱਪਰ ਚਾਈਨਾ ਡੋਰ ਜਿਹੜੀ ਹੈਗੀ ਹੈ ਗਲ ਦੇ ਵਿੱਚ ਫਿਰ ਗਈ ਹੈਗੀ ਹੈ। ਉਸੇ ਸੰਬੰਧੀ ਅਸੀਂ ਇੱਥੇ ਦਸੂਹਾ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਹੈਗੇ ਹਾਂ ਤੇ ਜੋ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਇਹ ਦੀਕਸ਼ਿਤ ਸਨ of Ravinder Kumar, ਵਾਸੀ ਹਰਦੋਥਲਾ, ਜਿਹਦੀ ਉਮਰ 36 ਕੁ ਸਾਲ ਹੈਗੀ ਹੈ, ਇਹਦੇ ਗਲ ਦੇ ਵਿੱਚ ਚਾਈਨਾ ਡੋਰ ਜਿਹੜੀ ਫਿਰੀ ਹੈਗੀ ਹੈ। ਬਾਕੀ ਇਹ ਜੇਰੇ ਇਲਾਜ ਹੈ ਡਾਕਟਰ ਕੋਲ। ਜੋ ਸਾਡੀ ਕਾਨੂੰਨ ਮੁਤਾਬਕ ਕਾਰਵਾਈ ਅਸੀਂ ਹੁਣ ਇਹਦੇ ਅੱਗੇ ਅਮਲ 'ਚ ਲੈ ਕੇ ਆਵਾਂਗੇ।
ਸਰ, ਅੱਜ ਦਸੂਹੇ, ਅੱਜ ਬਸੰਤ ਪੰਚਮੀ ਹੈਗੀ, ਦਸੂਹੇ ਦੇ ਵਿੱਚ ਸਭ ਤੋਂ ਜ਼ਿਆਦਾ ਚਾਈਨਾ ਡੋਰ ਵਿਕੀ, ਉਹਦੇ 'ਚ ਪ੍ਰਸ਼ਾਸਨ ਬਿਲਕੁਲ ਮੌਨ ਰਿਹਾ ਹੈ, ਕੀ ਗੱਲ ਹੋਈ ਹੈ?
ਨਹੀਂ, ਪ੍ਰਸ਼ਾਸਨ ਆਪਣੇ ਵੱਲੋਂ ਬੜੇ ਮਤਲਬ ਵੀ ਕੰਮਕਾਰ ਕਰ ਰਿਹਾ। ਅੱਜ ਮੈਨੂੰ ਰੂਟੀਨ ਦੇ ਵਿੱਚ ਹੀ ਹੈ, ਪਹਿਲਾਂ ਵੀ ਮੈਂ ਚੈਕਿੰਗ ਕੀਤੀ ਹੈ ਇੱਕ ਚਾਈਨਾ ਡੋਰ ਦੇ ਰਿਗਾਰਡਿੰਗ, ਪਹਿਲਾਂ ਵੀ ਮੈਂ ਪਰਚਾ ਦਿੱਤਾ ਹੈਗਾ। ਫਿਰ ਵੀ ਮੈਂ ਅੱਜ ਤੜਕੇ ਸਵੇਰ ਤੋਂ ਲੱਗਿਆ ਹਾਂ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਜਿਹੜੇ ਚਲਾ ਰਹੇ ਆ ਪਤੰਗ, ਉਹਨਾਂ ਨੂੰ ਅਸੀਂ ਹਦਾਇਤ ਵੀ ਕਰ ਰਹੇ ਹਾਂ। ਜਿੱਥੇ ਸਾਨੂੰ ਲੱਗਦਾ ਵੀ ਇਹ ਕੁਝ ਸ਼ਰਾਰਤਬਾਜ਼ੀ, ਉਹਨਾਂ ਨੂੰ ਅਸੀਂ ਹਟਾ ਵੀ ਰਹੇ ਹਾਂ। ਪ੍ਰਸ਼ਾਸਨ ਵੱਲੋਂ ਕੋਈ ਢਿੱਲ ਨਹੀਂ ਹੈਗੀ, ਪਰ ਫਿਰ ਵੀ ਚਲੋ ਕਿਤੇ ਨਾ ਕਿਤੇ ਪਬਲਿਕ ਦਾ ਆਪਣਾ ਵੀ ਇੱਕ ਫਰਜ਼ ਬਣਦਾ, ਕਿਉਂਕਿ ਇਹ ਪਬਲਿਕ ਲਈ ਖਤਰੇ ਲਈ ਗੱਲ ਚੀਜ਼ ਹੈਗੀ ਹੈ। ਇੰਜੋਏ ਕਰਨਾ ਵੱਖਰੀ ਗੱਲ ਹੈ, ਪਰ ਜਿਹਦੇ ਨਾਲ ਕਿਸੇ ਦੀ ਜਾਨ ਮਾਲ ਦਾ ਖਤਰਾ ਹੋ ਸਕਦਾ ਤਾਂ ਉਹ ਪਬਲਿਕ ਨੂੰ ਵੀ ਇਸ ਚੀਜ਼ ਲਈ ਸੁਚੇਤ ਕਰਨਾ ਚਾਹੀਦਾ। ਮੈਂ ਤੁਹਾਡੇ ਮਾਧਿਅਮ ਥਰੂ ਕਹਿਣਾ ਗੱਲ ਕਰਦਾ ਕਿ ਪਬਲਿਕ ਨੂੰ ਇਸ ਲਈ ਅਵੇਅਰ ਹੋਣਾ ਜ਼ਰੂਰੀ ਹੈ। ਜਿੰਨਾ ਚਿਰ ਪਬਲਿਕ ਅਵੇਅਰ ਨਹੀਂ ਹੋਊਗੀ ਤਾਂ ਸ਼ਾਇਦ ਲੱਗਦਾ ਓਨਾ ਟਾਈਮ ਇੱਦਾਂ ਦੇ ਹਾਦਸੇ ਨਹੀਂ ਹਜੇ ਟਲ ਸਕਦੇ।